ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਬਹੁਤ ਹੀ ਖੂਬਸੂਰਤ ਪਿਆਰੀ ਸ਼ਖਸੀਅਤ ਕ੍ਰਿਸ਼ਨ ਗੋਪਾਲ ਦੋਸਤੋ, ਜੋ ਕਿ ਨਾਸਤਿਕ ਨੇ ਔਰ ਐਸਟ੍ਰੋਲੋਜਰ ਨੇ, ਜੋਤਸ਼ੀ ਨੇ, ਜਿਹੜੇ ਕਿ ਗ੍ਰਹਿਾਂ ਦੀ ਚਾਲ ਨੂੰ, ਸਾਡੇ ਗ੍ਰਹਿਾਂ ਨੂੰ, ਸਾਡੀ ਜਨਮ ਕੁੰਡਲੀ ਨੂੰ, ਵਾਸਤੂ ਸ਼ਾਸਤਰ ਦੇ ਐਕਸਪਰਟ ਮੰਨੇ ਜਾਂਦੇ ਆ। ਦੋਸਤੋ, ਅੱਜ ਡਾਇਰੈਕਟ ਤੌਰ ਤੇ ਤੁਹਾਨੂੰ ਮੈਂ ਉਹਨਾਂ ਦੇ ਨਾਲ ਰੂਬਰੂ ਕਰਨ ਜਾ ਰਿਹਾ। ਹਾਂਜੀ ਕ੍ਰਿਸ਼ਨ ਗੋਪਾਲ ਜੀ, ਨਮਸਕਾਰ।
ਨਮਸਕਾਰ ਜੀ, ਨਮਸਕਾਰ। ਬਹੁਤ ਬਹੁਤ welcome ਤੁਹਾਡਾ ਇੱਥੇ ਆਉਣ ਤੇ। ਹੁਕਮ ਛੱਡੋ, ਕੀ ਸੇਵਾ ਕਰੀਏ?
ਤੁਹਾਡੀਆਂ ਅਕਸਰ ਮੈਂ ਰੀਲਾਂ ਦੇਖੀਆਂ, ਵੀਡੀਓਜ਼ ਦੇਖੀਆਂ ਔਰ ਤੁਸੀਂ ਬਹੁਤ ਉਹਦੇ ਵਿੱਚ ਭਵਿੱਖਬਾਣੀਆਂ ਕੀਤੀਆਂ ਨੇ। ਤੇ ਮੇਰਾ ਸਭ ਤੋਂ ਪਹਿਲਾ ਸਵਾਲ ਹੈ ਕਿ ਮੈਨੂੰ ਜੋਤਿਸ਼ ਬਾਰੇ ਦੱਸੋ ਕਿ ਜੋਤਿਸ਼ ਆਇਆ ਕਿੱਥੋਂ?
ਜੋਤਿਸ਼ ਆਇਆ ਸਾਡੇ ਜਿਹੜੇ ਨਕਸ਼ਤਰ ਨੇ, ਗ੍ਰਹਿ ਨੇ, ਉਹਨਾਂ ਦੀ ਚਾਲ ਨੂੰ ਸਾਡੇ ਬਜ਼ੁਰਗਾਂ ਨੇ ਜਿਹੜੇ ਪੁਰਾਣੇ ਹੋਏ ਪੁਰਾਣੇ ਸਮੇਂ ਦੇ ਵਿੱਚ, ਉਹਨਾਂ ਨੇ ਪੜ੍ਹ ਕੇ ਆਪਣੇ ਆਪਣੇ ਐਕਸਪੈਰੀਮੈਂਟ ਕੀਤੇ ਕਿ ਆਹ ਤਾਰਾ ਜਦੋਂ ਇੱਥੇ ਆਉਂਦਾ ਤਾਂ ਉਦੋਂ ਆਹ ਘਟਨਾ ਵਾਪਰਦੀ ਹੈ, ਆਹ ਗ੍ਰਹਿ ਜਦੋਂ ਇੱਥੇ ਆਉਂਦਾ ਤਾਂ ਉਦੋਂ ਆਹ ਕੁਛ ਹੁੰਦਾ। ਸੋ ਉਹ ਅੱਗੇ ਸਾਇੰਸ ਉਹ ਡਿਵੈਲਪ ਹੁੰਦੀ ਚਲੀ ਗਈ। ਇਹਨੂੰ ਆਪਾਂ ਕੋਸਮਿਕ ਸਾਇੰਸ ਜਾਂ ਕੋਸਮਿਕ ਇੰਜੀਨੀਅਰਿੰਗ ਕਹਿ ਸਕਦੇ ਹਾਂ। ਇਹ ਤਾਰਾ ਵਿਗਿਆਨ ਆ, ਇਹਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਮਤਲਬ ਇਹ ਹਰ ਧਰਮ 'ਚ, ਹਰ ਕੌਮ 'ਚ, ਹਰ ਦੇਸ਼ 'ਚ ਪਾਇਆ ਜਾਂਦਾ।
ਜਿਹੜੇ ਤੁਸੀਂ ਜੋਤਿਸ਼ ਦੇ ਵਿੱਚ ਜੋਤਿਸ਼ ਲਾਉਣ ਤੋਂ ਬਾਅਦ ਲੋਕਾਂ ਨੂੰ ਉਪਾਅ ਦੱਸਦੇ ਹੋ, ਉਹ ਕਿਹੜੇ ਧਰਮ ਨਾਲ ਜਾਂ ਕਿਸੇ ਮਜ਼ਹਬ ਨਾਲ ਰਿਲੇਟਡ ਹੁੰਦੇ ਆ?
ਹਰ ਦੇਸ਼ ਦੇ ਵਿੱਚ ਹਰ ਗ੍ਰਹਿ ਦੇ ਅਲੱਗ-ਅਲੱਗ ਉਪਾਅ ਆ, ਉਹਨਾਂ ਦੇ ਆਪਣੇ ਆਪਣੇ ਰੈਮਡੀਜ਼ ਹੈ। ਸਾਡੇ ਦੇਸ਼ ਦੇ ਵਿੱਚ ਕੁਛ ਰੈਮਡੀਜ਼ ਹੈ ਜਿਹੜੀਆਂ ਧਰਮ ਨਾਲ ਰਿਲੇਟਡ ਹੈ, ਉਹ ਮੇਰੇ ਕੰਮ ਦੀਆਂ ਨਹੀਂ ਹੈਗੀਆਂ, ਮੈਂ ਨਹੀਂ ਉਹਨਾਂ ਨੂੰ ਯੂਜ਼ ਕਰਦਾ। ਮੈਂ ਜਿਹੜੀਆਂ ਦੱਸਦਾ ਉਹ ਉਹਨਾਂ ਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਮੈਂ ਨਹੀਂ ਕਿਸੇ ਨੂੰ ਕਹਿੰਦਾ ਵੀ ਤੁਸੀਂ ਮੰਦਰ ਜਾਇਓ ਜਾਂ ਗੁਰਦੁਆਰੇ ਜਾਇਓ, ਉਹ ਅਗਲੇ ਦੀ ਸ਼ਰਧਾ ਹੈ। ਪਰ ਰੈਮਡੀਜ਼ ਕੰਮ ਕਰਦੀਆਂ 100%, ਇਹ ਸਹੀ ਹੈ।
ਸ਼ਨੀ ਦਾ ਪ੍ਰਕੋਪ ਕਿਸੇ ਦੇ ਉੱਤੇ ਹੋਵੇ ਤਾਂ ਤੁਸੀਂ ਉਹਦਾ ਕੀ ਉਪਾਅ ਦੱਸਦੇ ਹੋ?
ਸ਼ਨੀ ਦਾ ਪ੍ਰਕੋਪ ਐ ਨਹੀਂ ਹੁੰਦਾ ਵੀ ਇੱਕ ਤਰ੍ਹਾਂ ਦਾ ਹੀ ਹੈ, ਸ਼ਨੀ ਦਾ ਪ੍ਰਕੋਪ 22 ਤਰ੍ਹਾਂ ਦਾ ਹੁੰਦਾ। ਹੁਣ ਕਿਹੜੇ ਉਪਾਅ ਕਿਹੜੇ ਦੇ ਬਾਰੇ ਤੁਸੀਂ ਪੁੱਛ ਰਹੇ ਹੋ ਉਹ ਮੈਨੂੰ ਨਹੀਂ ਸਮਝ ਆਉਂਦਾ, ਪਰ ਸ਼ਨੀ ਦਾ ਇਹ ਜ਼ਰੂਰ ਹੈ ਵੀ ਕੀੜਿਆਂ ਨੂੰ ਆਪਾਂ ਜੇ ਕੁਝ ਖਾਣ ਨੂੰ ਦਿੰਦੇ ਹਾਂ ਤੇ ਕਾਲੀ ਚੀਜ਼ ਆਪਾਂ ਕਿਸੇ ਲੋੜਵੰਦ ਨੂੰ ਦਿੰਦੇ ਹਾਂ ਤਾਂ ਉਹਦੇ ਨਾਲ ਤੁਹਾਨੂੰ ਫਾਇਦਾ ਜ਼ਰੂਰ ਹੁੰਦਾ।
ਜਿਹੜੀਆਂ ਤੁਸੀਂ ਭਵਿੱਖਬਾਣੀਆਂ ਕੀਤੀਆਂ ਨੇ, ਉਹ ਤੁਸੀਂ ਕਿਸੇ ਦੀ ਲਿਖੀ ਹੋਈ ਕਿਤਾਬ ਚੋਂ ਕੀਤੀਆਂ ਨੇ ਕਿ ਤੁਹਾਡੇ ਆਪਣੀ ਕੈਲਕੂਲੇਸ਼ਨ ਹੈ?
ਨਹੀਂ ਜੀ, ਉਹ ਮੇਰੀ ਕੈਲਕੂਲੇਸ਼ਨ ਬਿਲਕੁਲ ਨਹੀਂ ਹੈ। ਉਹ ਸੰਤ ਅਚੁੱਤਿਆਨੰਦ ਜੀ ਦੀ ਲਿਖੀ ਹੋਈ ਭਵਿੱਖ ਮਾਲਿਕਾ ਇੱਕ ਕਿਤਾਬ ਹੈ ਉੜੀਆ ਦੇ ਵਿੱਚ, ਉਹ ਹਿੰਦੀ ਟਰਾਂਸਲੇਟ ਹੋਈ। YouTube ਦੇ ਉੱਪਰ ਹਜ਼ਾਰਾਂ ਹੀ ਵੀਡੀਓ ਉਸ ਕਿਤਾਬ ਨਾਲ ਰਿਲੇਟਡ ਜਿਹੜੇ ਆ ਉਹ ਤੁਹਾਨੂੰ ਮਿਲ ਜਾਣਗੇ। ਭਵਿੱਖ ਮਾਲਿਕਾ ਲਿਖ ਕੇ ਅਗਰ ਤੁਸੀਂ ਸਰਚ ਕਰੋਗੇ। ਮੈਂ ਤਾਂ ਸਿਰਫ ਇੱਕ ਕੰਮ ਕੀਤਾ ਸੀ, ਮੈਂ ਤਾਂ ਪੰਜਾਬੀ 'ਚ ਲੋਕਾਂ ਨੂੰ ਦੱਸਤਾ ਬੋਲ ਕੇ।
ਉਹ ਮੇਰੀ ਉਹਦੇ 'ਚ ਕੋਈ ਕੈਲਕੂਲੇਸ਼ਨ ਨਹੀਂ ਤੇ ਨਾ ਹੀ ਉਹ ਮੇਰੀ ਲਿਖੀ ਹੋਈ ਕਿਤਾਬ ਹੈ, ਨਾ ਮੇਰਾ ਕੋਈ ਉਹ 'ਤੇ ਕਾਪੀਰਾਈਟ ਹੈ, ਨਾ ਉਹ ਇੱਦਾਂ ਦਾ ਗ੍ਰੰਥ ਹੈ ਵੀ ਬਹੁਤ ਉਹ ਅਣਲੱਭ ਹੈ ਵੀ ਉਹ ਸਿਰਫ ਮੇਰੇ ਕੋਲ ਹੀ ਹੈ, ਹੋਰ ਕਿਸੇ ਕੋਲ ਹੈ ਨਹੀਂ। ਕੋਈ ਵੀ ਬੰਦਾ ਗੂਗਲ 'ਤੇ ਜਾਓ, ਭਵਿਸ਼ਿਆ ਮਾਲਿਕਾ ਦਾ PDF ਲਿਖ ਕੇ ਸਰਚ ਕਰ ਲਓ, ਡਾਊਨਲੋਡ ਕਰ ਲਓ।
ਜੋਤਿਸ਼ ਇੱਕ ਭ੍ਰਿਗੂ ਦਰਬਾਰ ਵਾਲੇ ਹੈ, ਇੱਕ ਵਾਸਤੂ ਸ਼ਾਸਤਰ ਹੈ ਔਰ ਹੋਰ ਵੀ ਕਈ ਕਿਸਮ ਦਾ, ਲਾਲ ਕਿਤਾਬ ਦਾ ਵੀ ਜੋਤਿਸ਼ ਹੈ। ਕਈ ਕਿਸਮ ਦਾ ਜੋਤਿਸ਼ ਮਾਰਕੀਟ ਦੇ ਵਿੱਚ ਜੋਤਸ਼ੀ ਬੋਰਡ ਲਗਾ ਕੇ ਬੈਠੇ ਆ। ਤੁਸੀਂ ਕਿਹੜੇ ਜੋਤਿਸ਼ ਨੂੰ ਕੈਲਕੂਲੇਟ ਕਰਦੇ ਹੋ?
ਮੈਂ ਪਰਾਸ਼ਰੀ ਤੇ ਵੈਦਿਕ ਜੀ,
ਠੀਕ ਹੈ,
ਉਹ ਜੋਤਿਸ਼ ਦੀ ਧਾਰਾ ਨੂੰ ਮੈਂ ਸਮਝਦਾ ਵੀ ਇਹ ਠੀਕ ਹੈ ਜਾਂ ਉਹ ਮੇਰੇ ਫਿੱਟ ਹੈ। ਤੇ ਬਾਕੀ ਭਾਰਤ 'ਚ ਤਾਂ 12 ਤਰ੍ਹਾਂ ਦਾ ਜੋਤਿਸ਼ ਹੈ।
ਅੱਛਾ ਜੀ, ਉਹ ਕਿਹੜਾ ਕਿਹੜਾ?
ਮਤਲਬ ਜਿਸ ਤਰ੍ਹਾਂ ਵਾਸਤੂ ਵੀ ਇੱਕ ਜੋਤਿਸ਼ ਹੈ, ਟੈਰੋ ਕਾਰਡ ਵੀ ਇੱਕ ਜੋਤਿਸ਼ ਹੈ, ਜਿਹਨੂੰ ਤੋਤਾ ਸ਼ਾਸਤਰ ਕਹਿੰਦੇ ਸੀ ਪਹਿਲਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੱਥ ਰੇਖਾ, ਸਮੁੰਦਰਿਕ ਸ਼ਾਸਤਰ, ਬੰਦੇ ਦੀ ਬਾਡੀ ਦਾ ਸਟਰਕਚਰ ਕਿਸ ਤਰ੍ਹਾਂ ਦਾ, ਉਹ ਦੇਖ ਕੇ ਅਨੁਮਾਨ ਲਾਣਾ ਵੀ ਇਹਦਾ ਕੀ ਭਵਿੱਖ ਹੋਊਗਾ ਜਾਂ ਇਹ ਇਸ ਟਾਈਮ ਕੀ ਕਰਦਾ ਹੋਊਗਾ।
ਠੀਕ ਹੈ,
ਨਾੜੀ ਜੋਤਿਸ਼ ਹੈ, ਅੰਗੂਠਾ ਜੋਤਿਸ਼ ਹੈ, ਅੰਗੂਠਾ ਲਾਓ ਪੈੜ 'ਤੇ, ਜਿਵੇਂ ਆਪਾਂ ਪਹਿਲਾਂ ਲਾਉਂਦੇ ਹੁੰਦੇ ਸੀਗੇ, ਤੇ ਉਹ ਅੰਗੂਠਾ ਲਾ ਕੇ ਦੱਸ ਦਿੰਦੇ ਆ।
ਹੂੰ ਹੂੰ
ਦੱਖਣ ਭਾਰਤ ਦੇ ਵਿੱਚ ਪ੍ਰਚਲਿਤ ਹੈ, ਉਹ ਅੰਗੂਠੇ ਤੋਂ ਭਵਿੱਖ ਦੱਸ ਦਿੰਦੇ ਆ।
ਠੀਕ ਹੈ,
ਕਈ ਤਰ੍ਹਾਂ ਦਾ ਜੋਤਿਸ਼ ਹੈ। ਹਰ ਦੇਸ਼ ਦੇ ਵਿੱਚ ਨਾ ਇੱਕ ਆਪਣੀ ਵਿਧਾ ਜ਼ਰੂਰ ਹੈ ਹਰ ਦੇਸ਼ ਦੀ।
ਹੂੰ
ਸਾਡੇ ਕੁਛ ਭਰਾ ਨੇ ਜਿਹੜੇ ਕਹਿੰਦੇ ਵੀ ਅਸੀਂ ਤਾਂ ਮੰਨਦੇ ਨਹੀਂ,
ਹੂੰ
ਅਸੀਂ ਤਾਂ ਬਸ ਆਪਦੇ ਧਰਮ ਨੂੰ ਮੰਨਦੇ ਹਾਂ।
ਹੂੰ
ਪਰ ਫਿਰ ਮੱਸਿਆ, ਪੁੰਨਿਆ, ਸੰਗਰਾਂਦ ਜਾਂ ਦਸਵੀਂ ਉਹਨੂੰ ਤਾਂ ਮੰਨਦੇ ਆ ਨਾ।
ਹੂੰ ਹੂੰ ਹੂੰ
ਇਹ ਜਿਹੜਾ ਕੈਲੰਡਰ ਹੈ, ਇਹ ਜੋਤਿਸ਼ ਦੀ ਦੇਣ ਹੈ।
ਅੱਛਾ,
ਕੈਲੰਡਰ ਜੋਤਿਸ਼ ਦੀ ਦੇਣ ਹੈ। ਜੇ ਤੁਸੀਂ ਕੈਲੰਡਰ ਨੂੰ ਮੰਨਦੇ ਹੋ ਤਾਂ it means ਤੁਸੀਂ ਜੋਤਿਸ਼ ਨੂੰ ਮੰਨਦੇ ਹੋ।
ਕਿਸੇ ਵੀ ਕੌਮ ਦਾ ਬੰਦਾ ਹੋਵੇ।
ਵਰਲਡ ਦੇ ਵਿੱਚ ਦੋ ਤਰ੍ਹਾਂ ਦਾ ਜੋਤਿਸ਼ ਹੈ। ਇੱਕ ਵੈਸਟਰਨ ਕੰਟਰੀਜ਼ ਦਾ ਜਿਹੜਾ ਸੂਰਜ ਤੇ ਡਿਪੈਂਡ ਹੈ,
ਅੱਛਾ,
ਇੱਕ ਸਾਡੀਆਂ ਜਿਹੜੀਆਂ ਏਸ਼ੀਅਨ ਕੰਟਰੀਜ਼ ਹੈ, ਇਹ ਚੰਦਰਮਾ ਤੇ ਡਿਪੈਂਡ ਹੈ।
ਠੀਕ ਹੈ,
ਜਿਹੜਾ ਸਾਡਾ ਭਾਰਤ ਦੇ ਵਿੱਚ ਜੋਤਿਸ਼ ਹੈ, ਇਹ ਚੰਦਰਮਾ ਤੇ ਆਧਾਰਿਤ ਜੋਤਿਸ਼ ਹੈ।
ਠੀਕ ਹੈ।
ਇਹੀ ਹੈ ਬਸ।
ਥੋੜਾ ਤੁਸੀਂ ਪਹਿਲਾਂ ਮੈਨੂੰ ਕਿਹਾ 12 ਕਿਸਮ ਦਾ ਜੋਤਿਸ਼,
ਮੁੱਖ ਤੌਰ ਤੇ ਦੋ ਧਾਰਾਵਾਂ ਨੇ, ਇੱਕ ਸੂਰਜ ਨੂੰ ਮੰਨਦੀ ਹੈ ਜਿਹੜੇ ਪੱਛਮ ਦੇ ਦੇਸ਼ ਹੈ, ਜਿਹੜੇ ਈਸਟਰਨ ਦੇਸ਼ ਹੈ ਉਹ ਚੰਦਰਮਾ ਨੂੰ ਆਧਾਰ ਮੰਨ ਕੇ ਜੋਤਿਸ਼ ਕਰਦੇ ਆ। ਪਰ ਜੋਤਿਸ਼ ਦੀਆਂ ਸ਼ਾਖਾਵਾਂ 12 ਨੇ
12 ਸ਼ਾਖਾਵਾਂ ਨੇ।
ਜੀ, ਅਲੱਗ-ਅਲੱਗ ਸਾਡੇ ਦੇਸ਼ 'ਚ।
ਠੀਕ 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 ਠੀਕ
ਹੋਰ ਦੇਸ਼ ਦੇ ਵਿੱਚ ਵੱਧ ਘੱਟ ਵੀ ਹੋ ਸਕਦੀਆਂ।
ਠੀਕ ਹੈ।
ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਇੱਕ ਟਰੀ ਰਿੰਗ ਸੁਸਾਇਟੀ ਹੈ, ਡਾਕਟਰ ਬਰਾਊਨ ਉਹਨੂੰ ਹੈੱਡ ਕਰਦੇ ਆ। ਤੇ ਜਾਪਾਨ ਦੇ ਵਿੱਚ ਡਾਕਟਰ ਤਮੋਤੋ ਹੈ।
ਹੂੰ
ਅਮਰੀਕਾ 'ਚ ਕ੍ਰਿਸਚੀਅਨਿਟੀ ਹੈ, ਉੱਥੇ ਬੁੱਧ ਧਰਮ ਹੈ। ਜੋਤਿਸ਼ ਦੀ ਸ਼ੁਰੂਆਤ ਜਦੋਂ ਹੋਈ ਨਾ, ਸੁਮੇਰੀਅਨ ਲੋਕਾਂ ਨੇ ਕੀਤੀ। ਸੁਮੇਰ ਇਸ ਟਾਈਮ ਅਗਰ ਆਪਾਂ ਦੇਖੀਏ ਨਕਸ਼ੇ ਦੇ ਉੱਪਰ ਤਾਂ ਸਾਊਥ ਸਾਊਥ ਈਸਟ ਜਿਹੜਾ ਈਰਾਨ ਇਰਾਕ ਹੈ, ਉੱਥੇ ਉਹ ਜਗ੍ਹਾ ਸੀਗੀ।
ਹੂੰ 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 ਹੂੰ
ਉਹ ਸੁਮੇਰੀਅਨ ਪੁਜਾਰੀਆਂ ਨੇ ਕਈ ਕਈ ਫੁੱਟ ਉੱਚੇ ਟਾਵਰ ਬਣਾਏ ਤਾਰਿਆਂ ਨੂੰ ਦੇਖਣ ਵਾਸਤੇ। ਉਹਨਾਂ ਦੇ ਜਾਨਵਰਾਂ ਦੀਆਂ ਹੱਡੀਆਂ ਦੇ ਉੱਪਰ ਬਣੇ ਹੋਏ ਨਕਸ਼ਤਰਾਂ ਦੇ ਚਿੰਨ੍ਹ, ਚੰਦ ਦੀ ਯਾਤਰਾ ਦੇ ਚਿੰਨ੍ਹ। ਚੰਦ ਤੇ ਹੁਣ ਕੋਈ ਗਿਆ ਜਾਂ ਨਹੀਂ ਗਿਆ ਇਹ ਤਾਂ ਨਹੀਂ ਕਹਿ ਸਕਦੇ, ਪਰ ਉੱਥੋਂ ਮਤਲਬ ਜੋਤਿਸ਼ ਦੇ ਸਬੂਤ ਉੱਥੋਂ ਮਿਲਦੇ ਆ। ਇੱਕ ਪੈਰਾਲਿਸਿਸ ਸੀਗਾ, ਪਾਈਥਾਗੋਰਸ ਦਾ ਫਾਰਮੂਲਾ ਸਾਡੇ ਆ ਮੈਥ ਦੀ ਕਿਤਾਬ 'ਚ 10ਵੀਂ 'ਚ ਵੀ ਲੱਗਿਆ ਹੋਇਆ।
ਹੂੰ ਹੂੰ
ਤੇ ਪਾਈਥਾਗੋਰਸ ਤੇ ਇਹ ਮਤਲਬ ਘੱਟੋ ਘੱਟ 6 ਈਸਾ ਤੋਂ 6000 ਸਾਲ ਪਹਿਲਾਂ ਦੀ ਗੱਲ ਹੈ।
ਠੀਕ ਹੈ।
ਸੋ ਉਸ ਟਾਈਮ ਤੋਂ ਲੋਕ ਖੋਜ ਕਰ ਰਹੇ। ਹਰ ਦੇਸ਼ ਦੇ ਵਿੱਚ ਇੱਕ ਆਪਣੀ ਮਤਲਬ ਅਲੱਗ ਵਿਧਾ ਜ਼ਰੂਰ ਹੈ।
ਜਿਹੜਾ ਤੁਸੀਂ ਭਵਿੱਖਬਾਣੀ ਕੀਤੀ ਆ, ਤੁਸੀਂ ਉਹ ਦੱਸੀ ਆ ਕਿਤਾਬ, ਉਹ 'ਚ ਜਿਹੜੀਆਂ ਭਵਿੱਖਬਾਣੀਆਂ ਹੋਈਆਂ ਨੇ, ਤੁਹਾਡੀ ਉਹਦੇ ਨਾਲ ਕੋਈ ਕੈਲਕੂਲੇਸ਼ਨ ਮੈਚ ਕੀਤੀ ਅੱਜ ਤੱਕ?
ਬਿਲਕੁਲ ਕੀਤੀ ਹੈ ਜੀ।
ਕਿਹੜੀ ਕਿਹੜੀ ਕੀਤੀ?
ਆ ਪਿੱਛੇ ਜੇ ਹਿਮਾਚਲ 'ਚ ਫਲੱਡ ਆਇਆ ਸੀਗਾ, ਇਹ ਕੀਤੀ ਹੈ।
ਅੱਛਾ ਜੀ।
ਇਹਦਾ ਫਲੱਡ ਆਉਣ ਤੋਂ ਇੱਕ ਮਹੀਨਾ ਪਹਿਲਾਂ ਮੈਂ ਲਿਖਤਾ ਸੀਗਾ ਵੀ ਆਹ ਕੁਝ ਹੋਣ ਵਾਲਾ ਹੈ।
ਪਬਲਿਕਲੀ ਅਨਾਉਂਸ ਕੀਤਾ ਸੀ?
Facebook ਤੇ ਮੇਰੀ ਤੇ ਪੋਸਟ ਪਈ ਆ, ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ, ਵੈਰੀ ਗੁੱਡ। ਅੱਛਾ, ਫਲੱਡ ਆਉਣ ਤੋਂ ਇੱਕ ਮਹੀਨਾ ਪਹਿਲਾਂ।
ਹਾਂਜੀ, ਵੀ ਲੈਂਡ ਸਲਾਈਡਿੰਗ ਹੋਊਗੀ ਵੱਡੇ ਪੱਧਰ ਤੇ, ਤੇ ਕਈ ਮੌਤਾਂ ਹੋਣਗੀਆਂ, ਤੇ ਉਹ ਮੰਨ ਲਓ ਬਹੁਤ ਦੂਰ ਤੱਕ ਪਾਣੀ ਮਾਰ ਕਰੂਗਾ, ਤੇ ਉਹ ਪਾਣੀ ਨੇ ਪਾਕਿਸਤਾਨ ਤੱਕ ਨੂੰ ਹਿਲਾ ਕੇ ਰੱਖਤਾ।
ਹੂੰ, ਠੀਕ ਹੈ। ਇਲੈਕਸ਼ਨਾਂ ਬਾਰੇ ਮੇਰਾ ਦਿਮਾਗ 'ਚ ਇੱਕ ਸਵਾਲ ਚੱਲ ਰਿਹਾ ਵੀ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਕੁਝ ਦਲ ਬਦਲੂ ਲੋਕ, ਕੌਲੀ ਚੱਟ ਵੀ ਉਹਨਾਂ ਨੂੰ ਸਮਾਜ ਵਿੱਚ ਕਿਹਾ ਜਾਂਦਾ, ਉਹ ਲੋਕ ਦਲ ਬਦਲਦੇ ਆ ਕੁਰਸੀਆਂ ਦੀ ਖਾਤਰ। ਕਿਹੜਾ ਗ੍ਰਹਿ ਆ ਜਿਹੜਾ ਉਹਨਾਂ ਨੂੰ ਮਜਬੂਰ ਕਰਦਾ ਵੀ ਤੂੰ ਜੰਪ ਕਰਕੇ ਇੱਧਰ ਚਲਾ ਜਾ ਜਾਂ ਜੰਪ ਕਰਕੇ ਉੱਧਰ ਚਲਾ ਜਾ?
ਨਹੀਂ, ਉਹ ਤਾਂ ਬੰਦੇ ਦਾ ਲਾਲਚ ਹੈ, ਉੱਥੇ ਗ੍ਰਹਿ ਗੁਰੂ ਕੋਈ ਨਹੀਂ ਕੰਮ ਕਰਦਾ।
ਪਰ ਲਾਲਚ ਵੀ ਤਾਂ ਕੋਈ ਉਹਦੇ ਅੰਦਰ ਉਹਨੂੰ ਉਤਸ਼ਾਹਿਤ ਕਰਦਾ ਹੀ ਆ ਨਾ।
ਨਹੀਂ, ਉਹ ਦੇਖੋ, ਉਹ ਇਸ ਤਰ੍ਹਾਂ ਹੁੰਦਾ ਕਿ ਹਰ ਬੰਦੇ ਨੂੰ ਇੱਕ ਇੱਛਾ ਹੁੰਦੀ ਹੈ ਕਿ ਮੈਂ ਆਹ ਕਰ ਲਾਂ, ਮੈਂ ਰਾਜਗੱਦੀ ਤੇ ਬਹਿ ਜਾਂ ਜਾ ਕੇ ਜਲਦੀ ਤੋਂ ਜਲਦੀ ਕਿਸੇ ਵੀ ਤਰੀਕੇ।
ਹੂੰ
ਉਹ ਉਹਦੀ ਟਰਾਈ ਹੈ, ਉਹ ਬੈਠ ਨਹੀਂ ਜਾਂਦਾ ਉਹਦੇ ਦਲ ਬਦਲਣ ਨਾਲ, ਠੀਕ ਹੈ ਨਾ, ਉਹਦੀ ਕੋਸ਼ਿਸ਼ ਹੈ।
ਹੂੰ ਹਾਂ, ਕੋਸ਼ਿਸ਼ ਹੈ।
ਸੋ ਇਸ ਕਰਕੇ ਉਹਦਾ ਲਾਲਚ ਹੀ ਕਹਿ ਸਕਦੇ ਹਾਂ। ਉੱਥੇ ਗ੍ਰਹਿ ਨਹੀਂ ਕੰਮ ਕਰਦਾ, ਗ੍ਰਹਿ ਉੱਥੇ ਕੰਮ ਕਰਦਾ ਵੀ ਫਲਾਣੇ ਨੂੰ ਰਾਜ, ਭਗਵੰਤ ਮਾਨ ਬੈਠਾ ਨਾ ਸੀਐਮ ਦੀ ਕੁਰਸੀ ਤੇ, ਮੋਦੀ ਬੈਠਾ ਨਾ ਮੁੱਖ ਮੰਤਰੀ ਦੀ, ਪ੍ਰਧਾਨ ਮੰਤਰੀ ਦੀ ਕੁਰਸੀ, ਉਹ ਜ਼ਰੂਰ ਉੱਥੇ ਗ੍ਰਹਿ ਕੰਮ ਕਰਦਾ।
ਹਾਂਜੀ, ਬੈਠਾ। ਬਿਲਕੁਲ ਬਿਲਕੁਲ। ਕਿਹੜਾ ਗ੍ਰਹਿ ਆ ਜਿਹੜਾ ਰਾਜ ਪਾਠ ਸਾਨੂੰ ਦਿੰਦਾ?
ਸੂਰਜ,
ਸੂਰਜ।
ਸੂਰਜ ਵਾਂਗੂ ਚਮਕਦਾ ਫਿਰ ਉਹ।
ਤੁਹਾਡੀ ਮੈਂ ਇੱਕ ਇੰਟਰਵਿਊ ਦੇਖੀ ਆ, ਉਹਦੇ ਵਿੱਚ ਤੁਸੀਂ ਕਿਹਾ ਕਿ 29 ਮਾਰਚ 2025 ਨੂੰ ਦੁਨੀਆ ਖਤਮ ਹੋ ਜਾਊਗੀ, ਤੇ ਇੱਕ ਇੰਟਰਵਿਊ ਤੁਹਾਡੀ ਐਸੀ ਦੇਖੀ ਹੈ ਜਿਹਦੇ ਵਿੱਚ ਕਹਿੰਦੇ ਤੁਸੀਂ ਵੀ 2027 ਤੱਕ ਮੋਦੀ ਪ੍ਰਧਾਨ ਮੰਤਰੀ ਰਹੂਗਾ।
ਇਹ ਕੁਝ ਗੱਲ ਸਮਝ ਹੀ ਨਹੀਂ ਆਈ ਵੀ ਇੱਕ ਪਾਸੇ 25 ਚ ਦੁਨੀਆ ਖਤਮ ਹੋ ਰਹੀ ਹੈ ਤੇ ਇੱਕ ਪਾਸੇ 27 ਤੱਕ ਮੋਦੀ ਸੀਟ ਤੇ ਵਿਰਾਜਮਾਨ ਰਹੂਗਾ। ਇਹਦੇ ਪਾਸੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ।
ਜੀ ਜ਼ਰੂਰ, ਇਹ ਬਹੁਤ ਤੁਹਾਡਾ ਇੰਪੋਰਟੈਂਟ ਸਵਾਲ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਸਮਝ ਆ ਗਿਆ ਕਿ 29 ਮਾਰਚ 2025 ਨੂੰ ਦੁਨੀਆ ਖਤਮ ਹੋ ਜੂਗੀ ਜਾਂ ਮਤਲਬ ਕੋਈ ਐਦਾਂ ਦੀ ਧਰਤੀ ਤਬਾਹ ਹੋ ਜੂਗੀ, ਕੁਛ ਵੀ ਪਰਲੋਂ ਆ ਜੂਗੀ। ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਮੈਂ ਇਹ ਕਿਹਾ ਕਿ ਸ਼ਨੀ ਜਦੋਂ ਮੀਨ ਦੇ ਵਿੱਚ ਚਲਾ ਜਾਊਗਾ, ਮੀਨ ਰਾਸ਼ੀ ਚਲਾ ਗਿਆ, ਉਸ ਟਾਈਮ 29 ਮਾਰਚ 2025 ਨੂੰ ਵਿਸ਼ਵ ਯੁੱਧ ਦਾ ਯੋਗ ਸ਼ੁਰੂ ਹੋ ਜਾਊਗਾ। ਵਿਸ਼ਵ ਯੁੱਧ ਚੱਲਣਾ ਕਿੰਨਾ ਟਾਈਮ ਹੈ? 6 ਸਾਲ ਚੱਲੂਗਾ।
ਠੀਕ ਹੈ।
ਭਾਰਤ ਨੇ ਕਦੋਂ ਵਿਸ਼ਵ ਯੁੱਧ 'ਚ ਸ਼ਾਮਲ ਹੋਣਾ? ਜੰਗ ਖਤਮ ਹੋਣ ਤੋਂ 6 ਮਹੀਨੇ 16 ਦਿਨ ਪਹਿਲਾਂ, ਮਤਲਬ 5.5 ਸਾਲ ਭਾਰਤੀਆਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ ਕਿਸੇ ਵੀ ਚੀਜ਼ ਤੋਂ।
ਹੂੰ
ਉਹ ਜਦੋਂ ਸ਼ਾਮਲ ਹੋਊਗਾ ਇੰਡੀਆ, ਇੰਡੀਆ ਦੇ ਵਿੱਚ ਦਿੱਲੀ ਤੇ ਅਟੈਕ ਹੋਣਾ ਹੈ, ਮਿਜ਼ਾਈਲ ਨਾਲ ਅਟੈਕ ਹੋਣਾ, ਇਹਦੇ ਵਿੱਚ ਲਿਖਿਆ ਹੋਇਆ ਕਲੀਅਰ।
ਹੂੰ
ਤੇ ਦਿੱਲੀ ਤਬਾਹ ਹੋ ਜੂਗੀ ਇੱਕ ਵਾਰ।
ਹੂੰ
ਦਿੱਲੀ ਪਹਿਲਾਂ ਵੀ ਕਈ ਵਾਰ ਉੱਜੜੀ ਹੈ, ਫਿਰ ਉੱਜੜ ਸਕਦੀ ਹੈ। ਤੇ ਭਾਰਤ ਨੂੰ ਆਪਣੀ ਰਾਜਧਾਨੀ ਫਟਾਫਟ ਮੰਨ ਲਓ ਸ਼ਿਫਟ ਕਰਕੇ ਬੈਂਗਲੁਰੂ ਲੈ ਕੇ ਜਾਣੀ ਪਊਗੀ।
ਠੀਕ ਹੈ।
ਪਰ ਉਸ ਗੱਲ ਨੂੰ ਤਾਂ ਹਜੇ 5.5 6 ਸਾਲ ਪਏ ਆ, ਇਸ ਕਰਕੇ ਡਰਨ ਦੀ ਲੋੜ ਨਹੀਂ ਹੈ।
ਹੋਏ ਹੈ,
ਇਹ 29 ਮਾਰਚ 2025 ਤੋਂ ਯੋਗ ਸ਼ੁਰੂ ਹੁੰਦਾ, ਵਰਲਡ ਵਾਰ ਹੋਊਗੀ, ਪਰ ਉਹਦੇ ਵਿੱਚ ਇੰਡੀਆ ਨਾਨ ਅਲਾਈਨ ਰਹੂਗਾ, ਨਾ ਇੱਧਰ ਨਾ ਉੱਧਰ।
ਨਿਊਟਰਲ ਰਹੂਗਾ।
ਬਿਲਕੁਲ, ਇਹ ਭਾਰਤ ਦੀ ਨੀਤੀ ਹੈ ਸ਼ੁਰੂ ਤੋਂ ਨਾਨ ਅਲਾਈਨਮੈਂਟ ਦੀ।
ਹੂੰ ਹੂੰ ਹੂੰ
ਪਰ ਫਿਰ ਜਾ ਕੇ ਇੱਕ ਫੈਸਲਾ ਹੋਊਗਾ, ਕਿਉਂਕਿ ਜਦੋਂ ਇੰਡੀਆ ਦੇ ਉੱਪਰ ਹੀ ਅਟੈਕ ਹੋ ਗਿਆ, ਉਹ ਅਟੈਕ ਕਿਹਨੇ ਕਰਨਾ?
ਹੂੰ
13 ਮੁਸਲਮਾਨ ਦੇਸ਼ ਤੁਰਕੀ ਤੇ ਪਾਕਿਸਤਾਨ ਦੀ ਲੀਡਰਸ਼ਿਪ ਦੇ ਵਿੱਚ ਇੰਡੀਆ ਦੇ ਉੱਪਰ ਅਟੈਕ ਕਰਨਗੇ, ਚੀਨ ਉਹਨਾਂ ਦੀ ਸਪੋਰਟ ਕਰੂਗਾ।
ਹੂੰ ਹੂੰ
ਜਿਹੜਾ ਅਟੈਕ ਉਹ ਸਮੁੰਦਰ ਵਾਲੀ ਸਾਈਡ ਤੋਂ ਹੋਊਗਾ, ਉੜੀਸਾ ਵਾਲੀ ਸਾਈਡ ਤੋਂ।
ਠੀਕ ਹੈ।
ਕਲਕੱਤੇ ਦੇ ਕਾਲੀ ਮੰਦਰ ਦੇ ਉੱਪਰ ਬੰਬ ਡਿੱਗਣਾ, ਮੰਦਰ ਚੂਰ ਚੂਰ ਹੋ ਜਾਊਗਾ, ਜੋ ਇਹਦੇ 'ਚ ਲਿਖਿਆ ਹੋਇਆ। ਦਿੱਲੀ, ਕੋਲਕਾਤਾ, ਮਦਰਾਸ ਵੱਡੇ ਸ਼ਹਿਰ ਆ ਜਿਹੜੇ, ਉਹਨਾਂ ਦੇ ਉੱਪਰ ਬੰਬ ਡਿੱਗਣੇ ਆ, ਪਰ ਬੈਂਗਲੁਰੂ ਸੇਫ ਰਹੂਗਾ।
ਠੀਕ ਹੈ।
ਬਾਕੀ ਇਹਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਆਪਾਂ ਜਿਹੜੀਆਂ ਗੱਲਾਂ ਹੋ ਚੁੱਕੀਆਂ ਬਿਲਕੁਲ ਉਵੇਂ ਹੀ ਹੋਈਆਂ ਜਿਵੇਂ ਇਹਦੇ 'ਚ ਲਿਖੀਆਂ ਹੋਈਆਂ।
ਇਹ ਜਿਹੜੀ ਤੁਸੀਂ ਭਵਿੱਖਬਾਣੀ ਕਿਤਾਬ ਦੇ ਮੁਤਾਬਿਕ ਦੱਸ ਰਹੇ ਹੋ ਵੀ ਯੋਗ ਸ਼ੁਰੂ ਹੋਣਾ ਸ਼ਨੀ ਦੇ ਮੀਨ ਰਾਸ਼ੀ ਚ ਆਉਣ ਤੇ ਔਰ ਵਿਸ਼ਵ ਯੁੱਧ ਲੱਗਣਾ, ਉਸ ਤੋਂ ਬਾਅਦ ਜਦੋਂ ਯੁੱਧ ਖਤਮ ਹੋਣਾ ਉਸ ਤੋਂ ਅਗਲੀ ਪੋਜੀਸ਼ਨ ਕੀ ਹੋਏਗੀ?
ਉਸ ਤੋਂ ਅਗਲੀ ਪੋਜੀਸ਼ਨ ਜਿਹਨੂੰ ਆਪਾਂ ਕਹਿੰਦੇ ਆ ਕਿ ਵਿਸ਼ਵ ਗੁਰੂ ਵਾਲੀ ਭਾਰਤ ਦੀ ਹੋਊਗੀ, ਕਿਉਂਕਿ ਜਦੋਂ ਵਿਸ਼ਵ ਜੰਗ ਖਤਮ ਹੋਣੀ ਹੈ, ਟੋਟਲ ਦੁਨੀਆ ਦੀ 7 ਤੋਂ 8 ਅਰਬ ਆਬਾਦੀ ਹੈ, ਉਹ 85 ਕਰੋੜ ਹੀ ਬਚਣੀ ਹੈ।
ਅੱਛਾ,
ਭਾਰਤੀ 33 ਕਰੋੜ ਬਚ ਜਾਣਗੇ।
85 ਕਰੋੜਾਂ ਚੋਂ 33 ਕਰੋੜ,
ਹਾਂਜੀ, ਭਾਰਤੀ ਬਚ ਜਾਣਗੇ।
33 ਕਰੋੜ ਭਾਰਤੀ ਬਚਣਗੇ
ਜੋ ਇਹਦੇ 'ਚ ਲਿਖਿਆ।
ਤੇ ਵਿਸ਼ਵ ਗੁਰੂ ਬਣੂਗਾ।
ਉਸ ਤੋਂ ਬਾਅਦ ਭਾਰਤ ਵਿਸ਼ਵ ਗੁਰੂ ਬਣੂਗਾ।
ਇਹਦਾ ਮਤਲਬ ਆਪਾਂ 2029-30 ਦੀ ਰੇਂਜ, 29-30 ਦੀ ਰੇਂਜ 2029 ਚ 30 ਚ ਭਾਰਤ ਵਿਸ਼ਵ ਗੁਰੂ ਹੋਊਗਾ।
ਜੀ ਬਿਲਕੁਲ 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 ਹੋਊਗਾ।
ਉਦੋਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਏਗਾ?
ਇਹ ਨਹੀਂ ਮੈਂ ਦੱਸ ਸਕਦਾ ਵੀ ਉਦੋਂ ਕੌਣ ਹੋਏਗਾ, ਪਰ ਮੋਦੀ ਤੋਂ ਬਾਅਦ ਜਿਹੜਾ ਵੀ ਹੋਊਗਾ ਉਹ ਬੰਦਾ ਬਿਨਾਂ ਔਲਾਦ ਵਾਲਾ ਹੋਊਗਾ, ਸੰਤਾਨ ਨਹੀਂ ਹੋਣੀ ਉਹਦੀ।
ਅੱਛਾ।
ਮੈਂ 29 ਤੱਕ ਪਹੁੰਚਿਆ ਹੀ ਨਹੀਂ, ਤੁਸੀਂ ਤਾਂ 29 ਤੇ ਪਹੁੰਚ ਗਏ। ਮੈਂ ਤਾਂ ਇਹ ਦੇਖ ਰਿਹਾ ਸੀ ਵੀ 27 ਤੋਂ ਬਾਅਦ ਕੌਣ ਆਉਣ ਵਾਲਾ ਹੈ।
ਹਾਂਜੀ।
ਸੋ ਇਹ ਮਈ 2027 ਤੱਕ ਹੀ ਮੋਦੀ ਸਾਹਿਬ ਦਾ ਯੋਗ ਹੈ, ਕੁਰਸੀ ਤੇ ਬੈਠਣਗੇ।
ਹੂੰ।
ਉਸ ਤੋਂ ਬਾਅਦ ਇਹਨਾਂ ਦਾ ਯੋਗ ਖਤਮ ਹੋ ਜਾਂਦਾ, ਚਾਹੇ ਸੰਨਿਆਸ ਲੈ ਲੈਣ, ਚਾਹੇ ਬਿਮਾਰ ਹੋ ਜਾਣ, ਇਹ ਛੱਡ ਕੇ ਪਾਸੇ ਹੋਣਾ ਹੀ ਹੋਣਾ ਇਹਨਾਂ ਨੇ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਵੀ ਬੰਦਾ ਬੈਠੂਗਾ ਉਹਦੀ ਔਲਾਦ ਨਹੀਂ ਹੋਣੀ, ਬੇਔਲਾਦ ਹੋਊ। ਅਸਲ 'ਚ ਕੀ ਹੈ, ਭਾਰਤ ਦੀ ਕੁੰਡਲੀ 'ਚ ਨਾ ਇੱਕ ਯੋਗ ਹੈ।
ਹੂੰ।
ਭਾਰਤ ਦੇ ਉੱਪਰ ਪੂਰੇ 5 ਸਾਲ ਉਹੀ ਬੰਦਾ ਰਾਜ ਕਰੂਗਾ ਜਿਹੜਾ ਹਸਬੈਂਡ ਵਾਈਫ ਇਕੱਠੇ ਨਹੀਂ ਰਹਿੰਦੇ।
ਉਹ ਤਾਂ ਹੈਗੇ ਹੀ ਮੋਦੀ ਸਾਹਿਬ।
ਨਹੀਂ, ਮਨਮੋਹਨ ਸਿੰਘ ਵੀ 10 ਸਾਲ ਰਹਿ ਕੇ ਗਿਆ, ਉਹਦੀ ਘਰ ਵਾਲੀ ਨਾਲ ਸੀ।
ਅੱਛਾ।
ਮੇਰੀ ਗੱਲ ਨੂੰ ਸਮਝੋ, ਭਾਰਤ ਦੇ ਜਿੰਨੇ ਵੀ ਪ੍ਰਧਾਨ ਮੰਤਰੀਆਂ ਨੇ ਪੂਰੇ 5 ਸਾਲ ਕੀਤੇ ਆ, ਉਹਨਾਂ ਦੀ ਵਾਈਫ ਜਾਂ ਹੈ ਨਹੀਂ ਸੀ ਜਾਂ ਉਹ ਨਾਲ ਨਹੀਂ ਸੀ ਰਹਿੰਦੇ।
ਹਾਂਜੀ। ਹਾਂਜੀ। ਅੱਛਾ।
ਨਹਿਰੂ ਤੋਂ ਲਾ ਕੇ ਇੰਦਰਾ ਗਾਂਧੀ ਜਦੋਂ ਬਣੀ, ਫਿਰੋਜ਼ ਗਾਂਧੀ ਮਰ ਚੁੱਕਿਆ ਸੀ।
ਹਾਂਜੀ। ਠੀਕ ਹੈ।
ਲਾਲ ਬਹਾਦਰ ਸ਼ਾਸਤਰੀ ਬਣਿਆ, ਉਹ ਪੂਰੇ 5 ਸਾਲ ਨਹੀਂ ਕਰ ਸਕਿਆ, ਨਾ BP Singh ਕਰ ਸਕਿਆ, ਨਾ ਚੰਦਰ ਸ਼ੇਖਰ ਕਰ ਸਕਿਆ, ਨਾ ਗੁਲਜ਼ਾਰੀ ਲਾਲ ਨੰਦਾ ਕਰ ਸਕਿਆ।
ਠੀਕ ਹੈ। ਹਾਂ। ਹੂੰ। ਹੂੰ।
ਇਹ ਜਿੰਨੇ ਵਿਆਹੇ ਵਰੇ ਬੰਦੇ ਸੀ, ਇਹ 5 ਸਾਲ ਪੂਰੇ ਨਹੀਂ ਕਰਦੇ। ਸਿਰਫ ਮਨਮੋਹਨ ਸਿੰਘ ਕਰ ਗਿਆ। ਉਹ ਕਿਉਂ?
ਹੂੰ।
ਕਿਉਂਕਿ ਰੈਲੀਵੈਂਟ ਸੋਨੀਆ ਗਾਂਧੀ ਸੀ, ਸਾਈਨ ਉੱਥੋਂ ਹੋ ਕੇ ਆਉਂਦੇ ਸੀ।
<laughs>
ਹੁਣ ਵੀ ਜਿਹੜਾ ਬਣੂਗਾ ਉਹਦੇ ਔਲਾਦ ਨਹੀਂ ਹੋਣੀ।
ਅੱਛਾ। ਠੀਕ ਹੈ, ਠੀਕ ਹੈ, ਠੀਕ।
ਹੋਰ ਦੱਸੋ।
ਤੁਸੀਂ ਨਾਸਤਿਕ ਹੋ, ਕਿਸੇ ਧਰਮ ਨੂੰ, ਕਿਸੇ ਗ੍ਰੰਥ ਨੂੰ, ਕਿਸੇ ਮੰਦਰ ਗੁਰਦੁਆਰੇ ਨੂੰ ਨਹੀਂ ਤੁਸੀਂ ਮੰਨਦੇ, ਲੇਕਿਨ ਆ ਤੁਸੀਂ ਜੋਤਿਸ਼ 'ਚ ਗਏ ਔਰ ਇਹਨੂੰ ਤੁਸੀਂ ਪ੍ਰੋਫੈਸ਼ਨਲੀ ਯੂਜ਼ ਕਰ ਰਹੇ ਹੋ, ਔਰ ਇਹਦੇ ਨਾਲ ਤੁਹਾਡੇ ਪਰਿਵਾਰ ਦਾ ਕੀ, ਤੁਹਾਡੀ ਕੁੰਡਲੀ ਦੇ ਵਿੱਚ ਵੀ ਇਹ ਲਿਖਿਆ ਹੋਇਆ ਕਿ ਤੁਸੀਂ ਜੋਤਿਸ਼ ਦਾ ਸਹਾਰਾ ਲੈ ਕੇ ਆਪਣਾ ਲਾਲਨ ਪਾਲਣ ਕਰਨਾ ਹੈ?
ਬਿਲਕੁਲ ਜੀ, ਕੱਲਾ ਜੋਤਿਸ਼ ਨਹੀਂ ਹੁੰਦਾ, ਇਹ 3-4 ਚੀਜ਼ਾਂ ਹੁੰਦੀਆਂ।
ਹੂੰ। ਹੂੰ।
ਮੋਟੀਵੇਸ਼ਨਲ ਸਪੀਕਰ ਹੋ ਸਕਦੇ ਹੋ ਤੁਸੀਂ, ਵਕੀਲ ਹੋ ਸਕਦੇ ਹੋ, ਪੱਤਰਕਾਰ ਹੋ ਸਕਦੇ ਹੋ, ਜਸੂਸ ਹੋ ਸਕਦੇ ਹੋ ਤੇ ਜੋਤਿਸ਼ ਹੋ ਸਕਦੇ ਹੋ।
ਹੂੰ। ਹੂੰ। ਹੂੰ।
ਇਹਨਾਂ ਦੇ ਇੱਕੋ ਹੀ ਸਟਾਰ ਹੁੰਦਾ।
ਅੱਛਾ, ਠੀਕ ਹੈ।
ਸੋ ਮੈਂ ਪਹਿਲਾਂ ਪੱਤਰਕਾਰ ਸੀ, ਹੁਣ ਮੈਂ ਜੋਤਸ਼ੀ ਹਾਂ।
ਹਾਂਜੀ।
ਠੀਕ ਹੈ,
ਹਾਂ, ਮਤਲਬ ਤੁਹਾਡੇ ਸਟਾਰ ਹੈ ਤਾਂ ਮਤਲਬ ਜ਼ਿਆਦਾ ਪਾਵਰਫੁਲ ਹੈ।
ਮੇਰੀ ਲਾਈਨ ਨਹੀਂ ਚੇਂਜ ਹੋਈ, ਮੇਰਾ ਟਰੈਕ ਚੇਂਜ ਹੋਇਆ
ਹਾਂ, ਟਰੈਕ ਚੇਂਜ ਹੋ ਗਿਆ, ਫੀਲਡ, ਹਾਂ ਥੋੜਾ ਜਿਹਾ।
ਜੀ।
ਤੇ ਤੁਸੀਂ ਹੋ ਨਾਸਤਿਕ ਹੋਣ ਦੇ ਬਾਵਜੂਦ ਇਸ ਧਰਮ ਜੋਤਿਸ਼ ਚ ਆਏ ਹੋ, ਇਹਦੇ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ।
ਨਹੀਂ, ਪਹਿਲੀ ਗੱਲ ਤਾਂ ਇਹ ਵੀ ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ।
ਠੀਕ ਹੈ।
ਜੋਤਿਸ਼ ਦਾ ਤਾਂ ਇਹ ਅਲੱਗ ਚੀਜ਼ ਹੈ, ਉਹ ਅਲੱਗ ਚੀਜ਼ ਹੈ। ਧਰਮ ਹੈ ਸ਼ਰਧਾ ਦਾ ਸਬਜੈਕਟ, ਇਹ ਹੈ ਸਾਇੰਸ।
ਠੀਕ ਹੈ। ਠੀਕ ਹੈ।
ਦੂਸਰੀ ਗੱਲ ਇਹ ਹੈ ਵੀ ਮੈਂ ਕਿਉਂ ਆਇਆ।
ਹੂੰ।
ਮੈਂ ਪਹਿਲਾਂ ਨਾਸਤਿਕ ਸੀਗਾ, ਪੰਜਾਬ 'ਚ ਜਿਹੜੀ ਸਭਾ ਕੰਮ ਕਰਦੀ ਹੈ ਮੈਂ ਉਹਦੇ ਵਿੱਚ ਰਿਹਾ,
ਕਿਹੜੀ ਸਭਾ ਹੋ?
ਤਰਕਸ਼ੀਲ ਸੁਸਾਇਟੀ,
ਹਾਂਜੀ, ਬਿਲਕੁਲ ਠੀਕ ਹੈ।
ਮੈਂ ਉਹਦੇ 'ਚ ਰਿਹਾ। ਮੈਂ ਇੱਕ ਸਵਾਲ ਪੁੱਛਿਆ, ਮੇਰੇ ਮਨ 'ਚ ਆਇਆ ਤਾਂ ਮੈਨੂੰ ਉਹਦਾ ਜਵਾਬ ਨਹੀਂ ਮਿਲਿਆ।
ਉਹ ਕੀ ਸੀ ਸਵਾਲ?
ਸਵਾਲ ਇਹ ਸੀ ਕਿ ਤਰਕਸ਼ੀਲਤਾ ਦੀ ਸਾਰੀ ਇਮਾਰਤ ਹੈ ਜਿਹੜੀ, ਡਾਕਟਰ ਇਬਰਾਹਿਮ ਟੀ ਕਾਬੂਰ ਤੋਂ ਲੈ ਕੇ ਮੇਘਰਾਜ ਮਿੱਤਰ ਸਾਹਿਬ ਤੱਕ, ਉਹ ਸਾਰੀ ਨਾ ਉਹਦੇ ਤੇ ਖੜੀ ਹੈ ਇੱਕ ਬੇਸ ਦੇ ਉੱਪਰ ਜਿਹਨੂੰ ਅਸੀਂ ਮਨ ਕਹਿੰਦੇ ਹਾਂ।
ਹੂੰ। ਹੂੰ ਮਨ।
ਹਾਂ, ਮਨੁੱਖੀ ਮਨ।
ਹੂੰ ਹੂੰ ਹੂੰ
ਉਹ ਬੇਸ ਦੇ ਉੱਪਰ ਖੜੀ ਹੈ ਕਿ ਇਹ ਜੇ ਕਿਸੇ ਬੰਦੇ ਨੂੰ ਕੋਈ ਜ਼ਿਆਦਾ ਧਾਰਮਿਕ, ਉਹਨੂੰ ਲੱਗਦਾ ਵੀ ਮੇਰੇ ਮੱਥਾ ਟੇਕਣ ਨਾਲ ਮੇਰਾ ਕੰਮ ਹੋ ਗਿਆ ਜਾਂ ਫਲਾਨੇ 'ਚ ਭੂਤਾਂ ਆ ਗਈਆਂ, ਤਾਂ ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਮਨੋਰੋਗੀ ਹੈ ਬੰਦਾ ਯਾਰ।
ਹੂੰ ਹੂੰ
ਤੇ ਉਹ ਜਿਹੜਾ ਇਲਾਜ ਕਰਦੇ ਉਹ ਵੀ ਮਨ ਦੇ ਮੰਨ ਲਓ ਉਹਦੇ ਨਾਲ ਕਰਦੇ ਆ ਨਾ, ਮਨੋਰੋਗਾਂ ਦੇ ਹਿਸਾਬ ਨਾਲ।
ਹੂੰ
ਮਨੋਰੋਗ ਦੇ ਡਾਕਟਰ ਵੀ ਨੇ, ਮਨੋਰੋਗ ਤੇ PhDਆਂ ਵੀ ਹੁੰਦੀਆਂ ਨੇ, ਮਨੋਰੋਗ ਦੀਆਂ ਦਵਾਈਆਂ ਵੀ ਨੇ, ਹਸਪੀਟਲ ਵੀ ਨੇ। ਪਰ ਮਨ ਕਿੱਥੇ ਹੈ ਪਦਾਰਥ ਦੇ ਰੂਪ 'ਚ ਹਿਊਮਨ ਬਾਡੀ ਦੇ ਅੰਦਰ? ਕਿਉਂਕਿ ਇਹ ਕਿਹਾ ਜਾਂਦਾ ਤਰਕਸ਼ੀਲਤਾ ਦੇ ਵਿੱਚ ਕਿ ਅਸੀਂ ਮੰਨਣਾ ਸਿਰਫ ਮੈਟਰ ਨੂੰ ਆ, ਮਨ ਤਾਂ ਮੈਟਰ ਹੈ ਨਹੀਂ।
ਹੂੰ
ਮੈਂ ਸਵਾਲ ਪੁੱਛਿਆ ਵੀ ਮਨ ਕਿੱਥੇ ਹੈ ਬਾਡੀ 'ਚ?
ਹੂੰ
ਇੱਥੇ ਤਾਂ ਹਾਰਟ ਹੈ, ਇੱਥੇ ਬ੍ਰੇਨ ਹੈ, ਵੀ ਮਨ ਕਿੱਥੇ ਹੈ?
ਹੂੰ ਬਿਲਕੁਲ ਠੀਕ ਹੈ। ਮਨ ਨਾਮ ਦਾ ਬਾਡੀ 'ਚ ਕੋਈ ਪਾਰਟ ਨਹੀਂ ਹੈ।
ਹਾਂ, ਪਾਰਟ ਕਿੱਥੇ ਆ ਉਹ?
ਹੂੰ
ਕਿਉਂਕਿ ਅਸੀਂ ਤਾਂ ਪਦਾਰਥ ਨੂੰ ਮੰਨਣਾ।
ਹੂੰ ਹੂੰ
ਮੈਨੂੰ ਜਵਾਬ ਇਹ ਮਿਲਿਆ ਸੀ ਕਿ ਸਾਥੀ ਜੀ ਬਹੁਤ ਤਰੱਕੀ ਵਿਗਿਆਨ ਨੇ ਕਰ ਲਈ, ਬਹੁਤ ਹਜੇ ਕਰਨੀ ਬਾਕੀ ਹੈ, ਵੀ ਕੱਲ੍ਹ ਨੂੰ ਹੋ ਸਕਦਾ ਆਪਾਂ ਨੂੰ ਉਹ ਵੀ ਮਿਲ ਜੇ। ਮੈਂ ਕਿਹਾ ਫਿਰ ਤਾਂ ਰੱਬ ਵੀ ਮਿਲ ਜੂਗਾ,
ਹੂੰ
ਫਿਰ ਤਾਂ ਭੂਤ ਪ੍ਰੇਤਾਂ ਵੀ ਮਿਲ ਜਾਣਗੀਆਂ, ਫਿਰ ਐਗਜ਼ਿਸਟ ਤਾਂ ਉਹ ਵੀ ਨਹੀਂ ਕਰਦੀਆਂ ਪਦਾਰਥ ਦੇ ਰੂਪ 'ਚ, ਐਗਜ਼ਿਸਟ ਇਹ ਵੀ ਨਹੀਂ ਕਰਦਾ, ਫਿਰ ਫਰਕ ਕੀ ਹੈ ਨਾਸਤਿਕ ਤੇ ਆਸਤਿਕ 'ਚ?
ਹੂੰ
ਫਿਰ ਤਾਂ ਤੁਸੀਂ ਵੀ ਉਹੀ ਕੁਛ ਕਰਦੇ ਹੋ ਜਿਹੜਾ ਕੁਛ ਉਹ ਕਰਦੇ ਆ। ਰੱਬ ਵੀ ਕਿਸੇ ਨੂੰ ਦੀਂਦਾ ਨਹੀਂ, ਭੂਤ ਪ੍ਰੇਤ ਵੀ ਕਿਸੇ ਨੂੰ ਦੀਂਦੇ ਨਹੀਂ, ਤੇ ਮਨ ਵੀ ਕਿਸੇ ਨੂੰ ਦੀਂਦਾ ਨਹੀਂ, ਕੋਈ ਫਰਕ ਨਹੀਂ ਆ।
ਹੂੰ
ਫਿਰ ਮੈਂ ਲਾਈਨ 'ਚ ਮੈਂ ਉੱਧਰੋਂ ਛੱਡ ਕੇ ਇੱਧਰਲੇ ਪਾਸੇ ਨੂੰ ਰਿਸਰਚ ਸ਼ੁਰੂ ਕੀਤੀ ਤੇ ਮੈਂ ਸਕਸੈਸ ਹੋਇਆ। ਮੈਨੂੰ ਮੇਰੇ ਬਹੁਤ ਸਾਰੇ ਤਜਰਬੇ ਮੈਂ ਲੋਕਾਂ ਦੇ ਉੱਪਰ ਕਰ ਕਰਕੇ ਦੇਖੇ।
ਹੂੰ।
ਫਿਰ ਮੈਂ ਤਾਂ 13.5 ਸਾਲ ਕੰਮ ਕੀਤਾ ਇਸ ਲਾਈਨ 'ਤੇ। ਰਾਂਝੇ ਨੇ ਤਾਂ 12 ਸਾਲ ਹੀ ਮੱਝਾਂ ਚਾਰੀਆਂ ਸੀ।
<laughs> ਨਹੀਂ, ਤੁਸੀਂ ਮਿਸਟਰ ਸਾਥੀ ਇੱਕ ਗੱਲ ਕਹੀ ਹੈ ਕਿ ਮਨ ਨਾਮ ਦੀ ਕੋਈ ਚੀਜ਼ ਨਹੀਂ ਹੈ।
ਨਹੀਂ, ਮਨ ਨਾਮ ਦੀ ਚੀਜ਼ ਹੈ, ਪਰ ਉਹ ਐਗਜ਼ਿਸਟ ਪਦਾਰਥ ਦੇ ਰੂਪ 'ਚ ਨਹੀਂ ਕਰਦੀ।
ਹਾਂ।
ਜਿਸ ਤਰ੍ਹਾਂ ਰੱਬ ਹੈ ਮੰਨ ਲਓ, ਕਿਸੇ ਨੇ ਦੇਖਿਆ?
ਹੂੰ
ਤੁਸੀਂ ਕਿਸੇ ਚੀਜ਼ ਨੂੰ ਚੱਕ ਕੇ ਕਹਿ ਸਕਦੇ ਹੋ ਕਿ ਆਹ ਰੱਬ ਹੈ? ਮੈਟਰ ਨਹੀਂ ਨਾ ਹੈ ਉਹ।
ਹਾਂ, ਫਾਰਮਲੈਸ ਹੈ।
ਹਾਂ, ਤਰਕਸ਼ੀਲ ਸੁਸਾਇਟੀ ਜਾਂ ਨਾਸਤਿਕ ਇਹ ਕਹਿੰਦੇ ਵੀ ਅਸੀਂ ਸਿਰਫ ਮੈਟਰ ਨੂੰ ਮੰਨਣਾ। ਕੰਮ ਸਾਰਾ ਉਹਨਾਂ ਦਾ ਡਿਪੈਂਡ ਕਰਦਾ ਮਨ ਤੇ, ਉਹ ਚੀਜ਼ ਤੇ ਜਿਹੜੀ ਐਗਜ਼ਿਸਟ ਨਹੀਂ ਕਰਦੀ ਮੈਟਰ ਦੇ ਰੂਪ 'ਚ।
ਨਹੀਂ, ਪਰ ਗੁਰਬਾਣੀ ਦੇ ਵਿੱਚ ਇੱਕ ਗੱਲ ਆਂਦੀ ਆ, ਮਨ ਜੀਤੇ ਜੱਗ ਜੀਤ।
ਬਿਲਕੁਲ।
ਉਹ ਮਨ ਕਿਹੜਾ ਆ ਜਿਹੜਾ ਆਪਾਂ ਜਿੱਤਣਾ ਅਕੋਰਡਿੰਗ ਟੂ ਗੁਰਬਾਣੀ?
ਜਿਹੜੇ ਅਸੀਂ ਉਪਾਅ ਦੱਸਦੇ ਹਾਂ ਲੋਕਾਂ ਨੂੰ।
ਹੂੰ
ਮੇਰੀ ਰੇਡੀਓ ਚੰਨ ਪਰਦੇਸੀ ਤੇ ਡਿਬੇਟ ਸੀਗੀ, ਇੱਕ ਤਰਕਸ਼ੀਲ ਸਾਹਿਬ ਆ ਗਏ।
ਹੂੰ ਹੂੰ
ਉਹ ਕਹਿੰਦੇ ਵੀ ਚਲੋ ਮੰਨ ਲਿਆ ਮਨ ਦੀ ਹੋਂਦ ਹੈ ਨਹੀਂ ਪਦਾਰਥ ਦੇ ਰੂਪ 'ਚ, ਪਰ ਜਿਹੜੇ ਤੁਸੀਂ ਉਪਾਅ ਕਰਦੇ ਹੋ ਉਦੋਂ ਕਿਹੜੀ ਗੈਬੀ ਸ਼ਕਤੀ ਕੰਮ ਕਰਦੀ ਹੈ?
ਹੂੰ ਹੂੰ।
ਮੈਂ ਕਿਹਾ ਉਹੀ ਜਿਹੜੀ ਤੁਹਾਡੀ ਮਨ ਵਾਲੀ।
ਠੀਕ ਹੈ ਨਾ?
ਹਾਂ ਹਾਂ
ਮਨ ਹੈ, ਮਨ ਜਿੱਤਿਆ ਜਾਣਾ ਜਾਂ ਮਨ ਲਲਚਾ ਜਾਣਾ ਜਾਂ ਮਨ ਤੇ ਕਾਬੂ ਪਾ ਲੈਣਾ, ਮਨ ਦੇ ਰੋਗ ਵੀ ਨੇ, ਮਨ ਦੇ ਡਾਕਟਰ ਵੀ।
ਹਾਂ
ਮੈਂ ਇਹ ਨਹੀਂ ਕਹਿ ਰਿਹਾ ਮਨ ਨਹੀਂ ਹੈ, ਪਰ ਉਹ ਮੈਟਰ ਨਹੀਂ ਹੈ।
ਹਾਂ ਹਾਂ,
ਤੇ ਇਹਨਾਂ ਨੇ ਇਹ ਕਹਿੰਦੇ ਸੀ ਮੈਟਰ ਨੂੰ ਮੰਨਣਾ, ਮੰਨਦੇ ਮਨ ਨੂੰ ਆ ਇਹ।
ਠੀਕ ਹੈ।
ਇਹਨਾਂ ਦਾ ਬੇਸ ਹੀ ਗਲਤ ਆ,
ਹੂੰ,
ਬੇਸ ਹੀ ਗਲਤ ਆ, ਮੈਂ ਇਹ ਕਹਿ ਰਿਹਾ ਸੀ, ਇਸ ਕਰਕੇ ਮੈਂ ਛੱਡਿਆ ਆਇਆ ਸੀ।
ਠੀਕ ਹੈ। ਕ੍ਰਿਸ਼ਨ ਗੋਪਾਲ ਜੀ, ਸਾਡੇ ਦਰਸ਼ਕਾਂ ਨੂੰ ਇੱਕ ਗੱਲ ਬਾਰੇ ਰੋਸ਼ਨੀ ਪਾਓ ਕਿ ਜਿਹੜੇ ਵੀ ਵਿਅਕਤੀ ਦਾ ਗ੍ਰਹਿ ਉੱਚ ਦਾ ਹੁੰਦਾ, ਕੋਈ ਵੀ ਗ੍ਰਹਿ, ਪਹਿਲੀ ਗੱਲ ਤਾਂ ਟੋਟਲ ਗ੍ਰਹਿ ਕਿੰਨੇ ਹੈ, ਔਰ ਗ੍ਰਹਿ ਉੱਚ ਦੇ ਹੁੰਦੇ ਆ ਤਾਂ ਉਸ ਬੰਦੇ ਦੇ ਕੀ ਲੱਛਣ ਨੇ, ਔਰ ਜੇ ਕਿਸੇ ਦਾ ਕੋਈ ਗ੍ਰਹਿ ਨੀਚ ਦਾ ਹੈ ਤਾਂ ਉਹਦੇ ਕੀ ਲੱਛਣ ਨੇ?
ਜੀ। ਟੋਟਲ ਗ੍ਰਹਿ 9 ਹੁੰਦੇ ਆ ਜੀ, ਜਿਨ੍ਹਾਂ ਦੇ ਵਿੱਚ ਮੈਟਰ ਦੇ ਰੂਪ ਦੇ ਵਿੱਚ ਸਾਨੂੰ ਮਤਲਬ 2 ਗ੍ਰਹਿ ਨਹੀਂ ਲੱਭਦੇ, ਇੱਕ ਰਾਹੂ ਤੇ ਇੱਕ ਕੇਤੂ।
ਹੂੰ ਹੂੰ ਹੂੰ
ਇਹ ਤੁਹਾਨੂੰ ਸਟਾਰ ਮੰਨ ਲਓ ਆਪਾਂ ਇਹ ਤਾਂ ਕਹਿ ਸਕਦੇ ਹਾਂ ਵੀ ਉਹ ਮੰਗਲ ਹੈ, ਠੀਕ ਹੈ ਜੀ, ਉਹ ਸ਼ਨੀ ਹੈ, ਦੂਰਬੀਨ ਨਾਲ ਦੇਖ ਕੇ ਵੀ ਕਹਿ ਸਕਦੇ ਹਾਂ।
ਹੂੰ, ਅੱਛਾ,
ਪਰ ਰਾਹੂ ਜਾਂ ਕੇਤੂ ਅਸਮਾਨ 'ਚ ਸਾਨੂੰ ਕਿਤੇ ਨਜ਼ਰ ਨਹੀਂ ਆ ਸਕਦੇ, ਨਹੀਂ ਆਉਂਦੇ ਉਹ।
ਠੀਕ ਹੈ।
ਇਸ ਸਬਜੈਕਟ ਦੇ ਉੱਪਰ ਸਾਇੰਸ 'ਚ ਵੀ ਖੋਜ ਹੋ ਰਹੀ ਹੈ। ਇੱਕ ਮਿੱਤਰ ਨੇ ਮੈਨੂੰ ਇਹ ਸਵਾਲ ਕੀਤਾ ਸੀ ਇੱਕ ਵਾਰੀ ਕਿ ਜੇ ਮੈਟਰ ਨੂੰ ਹੀ ਮੰਨਣਾ ਆਪਾਂ, ਤੂੰ ਕਹਿੰਦਾ ਸਾਇੰਸ ਆ, ਤੇ ਫਿਰ ਰਾਹੂ ਕੇਤੂ ਕਿੱਥੇ ਆ?
ਹੂੰ ਹੂੰ ਹੂੰ
ਮੈਂ ਉਹਨੂੰ ਕਿਹਾ ਵੀ ਤੁਹਾਡੀ ਸਾਇੰਸ ਦੇ ਵਿੱਚ ਘੋਸਟ ਸਟਾਰਸ ਨਾਂ ਦੀ ਇੱਕ ਚੀਜ਼ ਹੈ, ਉਹ ਕੀ ਹੈ?
ਹੂੰ ਹੂੰ,
ਉਹਦੇ ਵਿੱਚ ਜ਼ੀਰੋ ਮਾਸ ਹੁੰਦਾ ਪਰ ਉਹ ਪਲੈਨਟ ਹੈ।
ਅੱਛਾ,
ਸਾਇੰਸ ਮੰਨਦੀ ਹੈ, ਫਿਜ਼ਿਕਸ ਵਾਲਾ ਖੋਜ ਕਰਦੇ ਆ ਲੋਕ ਇਹਦੇ ਤੇ। ਸੋ ਉਹ ਦੋ ਗ੍ਰਹਿ ਜਿਹੜੇ ਆ ਉਹ ਮੈਟਰ ਦੇ ਰੂਪ ਦੇ ਵਿੱਚ ਨਹੀਂ ਹੈਗੇ, ਬਾਕੀ ਹੈਗੇ। ਬਾਕੀ ਤੁਹਾਡੀ ਗੱਲ ਸੀਗੀ ਵੀ ਕਿਹੜੇ ਕਿਸੇ ਦੀ ਕੁੰਡਲੀ 'ਚ ਕਿਹੜਾ ਗ੍ਰਹਿ ਉੱਚ ਦਾ ਕਿਹੜਾ ਨੀਚ ਦਾ, ਉਹਦਾ ਕੀ ਫਲ ਹੁੰਦਾ।
ਹੂੰ,
ਜਿਹਦਾ ਸੂਰਜ ਉੱਚ ਦਾ ਉਹਨੇ ਰਾਜ ਕਰਨਾ, ਕਿਸੇ ਵੀ ਕੁਰਸੀ ਤੇ ਮਿਲ ਜੇ, ਚਾਹੇ ਸਰਪੰਚ ਦੀ ਤੇ ਬੈਠਾ ਹੋਵੇ।
ਅੱਛਾ,
ਜਿਹਦਾ ਚੰਦਰਮਾ ਉੱਚ ਦਾ ਉਹ ਬੰਦਾ ਬਹੁਤ ਸ਼ਾਂਤ ਹੋਊਗਾ, ਜਿੱਦਾਂ ਮੰਨ ਲਓ ਸ਼ਾਂਤੀ ਦਾ ਪ੍ਰਚਾਰ ਕਰੂਗਾ, ਜਿੱਦਾਂ ਮੰਨ ਲਓ ਮਹਾਤਮਾ ਗਾਂਧੀ, ਨਾਨ ਵਾਇਲੈਂਸ।
ਠੀਕ ਹੈ।
ਸੋ ਮੰਗਲ ਜਿਹਦਾ ਉੱਚ ਦਾ ਉਹ ਬੰਦਾ ਸੈਨਾਪਤੀ ਹੋਊਗਾ ਪੂਰਾ, ਮਤਲਬ ਕਮਾਂਡਰ ਇਨ ਚੀਫ, ਚਾਹੇ ਸੈਕੰਡ ਇਨ ਕਮਾਂਡ ਹੀ ਹੋਵੇ, ਪਰ ਉਹ ਸੈਨਾਪਤੀ ਹੋਊਗਾ।
ਹੂੰ, ਠੀਕ ਹੈ। ਹੂੰ ਹੂੰ
ਜਿਹਦਾ ਮੰਗਲ ਨੀਚ ਦਾ ਉਹ ਬਾਗੀ ਹੋਊਗਾ, ਮਤਲਬ ਫੌਜ ਦੇ ਖਿਲਾਫ ਲੜਨ ਵਾਲਾ, ਦੇਸ਼ ਦੀ ਫੌਜ ਦੇ ਖਿਲਾਫ।
ਹੂੰ ਹੂੰ
ਤੇ ਬਾਗੀ ਵੀ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਬਾਗੀ ਉਹ ਹੁੰਦੇ ਆ ਜਿਹੜੇ ਮੰਨ ਲਓ ਲੜ ਕੇ ਜਿੱਤ ਕੇ ਆਪ ਬੈਠ ਜਾਂਦੇ ਆ ਉੱਥੇ।
ਹੂੰ
ਇੱਕ ਬਾਗੀ ਉਹ ਹੁੰਦੇ ਜਿਹੜੇ ਲੜਦੇ ਲੜਦੇ ਮਰ ਜਾਂਦੇ ਆ, ਪਰ ਉਹ ਆਪਦਾ ਟਾਰਗੇਟ ਅਚੀਵ ਨਹੀਂ ਕਰ ਪਾਉਂਦੇ।
ਹੂੰ,
ਸੋ ਜਿਹਦਾ ਮੰਗਲ ਨੀਚ ਦਾ ਉਹ ਬਾਗੀ ਹੁੰਦੇ ਆ ਜਿਹੜੇ ਮਤਲਬ ਟਾਰਗੇਟ ਅਚੀਵ ਨਹੀਂ ਕਰ ਪਾਉਂਦੇ, ਉਹ ਸਰਕਾਰ ਦੇ ਖਿਲਾਫ ਲੜਦੇ ਹੀ ਰਹਿੰਦੇ ਆ। ਮੈਨੂੰ ਕਦੇ ਕਦੇ ਲੱਗਦਾ ਹੁੰਦਾ ਵੀ ਪੰਜਾਬ ਦੀ ਕੁੰਡਲੀ ਦਾ ਵੀ ਇਹੀ ਹਾਲ ਹੈ, ਸਾਡੀ ਵੀ ਕਦੇ ਸੈਂਟਰ ਨਾਲ ਬਣੀ ਨਹੀਂ, ਅਸੀਂ ਵੀ ਦਿੱਲੀ ਦੇ ਖਿਲਾਫ ਵਾਲੇ ਲੋਕ ਹੀ ਹਾਂ।
ਠੀਕ,
ਬਾਗੀ ਮਤਲਬ ਸਾਡੀ ਉਹਦੇ ਵਿੱਚ ਨਾ ਸੁਭਾਅ ਦੇ ਵਿੱਚ ਬਗਾਵਤ ਹੈ ਪੰਜਾਬ ਦੇ ਸੁਭਾਅ 'ਚ।
ਠੀਕ ਹੈ।
ਇਸੇ ਤਰ੍ਹਾਂ ਹੀ ਬੁੱਧ ਹੈ, ਬੁੱਧ ਜਿਹਦਾ ਉੱਚ ਦਾ ਉਹ ਬੰਦਾ ਵਕੀਲ ਹੋਊਗਾ, ਜੱਜ ਹੋਊਗਾ, ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੋਊਗਾ, ਮਤਲਬ ਗਿਆਨ ਨਾਲ ਜੁੜੀ ਹੋਈ ਚੀਜ਼ ਹੈ।
ਹੂੰ,
ਜਿਹਦਾ ਨੀਚ ਦਾ ਗਿਆਨ ਉਹਦੇ ਕੋਲੇ ਵੀ ਹੋਊਗਾ, ਪਰ ਚੱਲੂਗਾ ਪੁੱਠੇ ਪਾਸੇ ਨੂੰ। ਉਹ ਬੰਦਾ 420 ਹੋਊਗਾ, ਵੱਡੇ ਪੱਧਰ ਦੀ ਠੱਗੀ ਮਾਰੂਗਾ, ਚਾਹੇ ਵਿਜੇ ਮਾਲਿਆ ਵਾਂਗੂ 900 ਕਰੋੜ ਰੁਪਈਆ ਲੈ ਕੇ ਤੁਰ ਜੇ। ਠੀਕ ਹੈ।
ਅੱਛਾ ਅੱਛਾ।
ਸੋ ਇਸ ਤਰ੍ਹਾਂ ਹਰ ਗ੍ਰਹਿ ਦਾ ਅਲੱਗ-ਅਲੱਗ ਹੁੰਦਾ।
ਅੱਛਾ।
ਜਿਹਦਾ ਸ਼ੁੱਕਰ ਉੱਚ ਦਾ, ਉਹਦੀ ਲਗਜ਼ਰੀਅਸ ਲਾਈਫ ਹੁੰਦੀ ਆ।
ਅੱਛਾ।
ਗੱਡੀਆਂ, ਕੋਠੀਆਂ, ਔਰਤਾਂ, ਮਤਲਬ ਹਰ ਸੁੱਖ ਸੁਵਿਧਾ ਉਹਦੇ ਕੋਲ ਹੁੰਦੀ ਆ, ਵਧੀਆ ਤੋਂ ਵਧੀਆ।
ਅੱਛਾ।
ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਜਿਹਦਾ ਨੀਚ ਦਾ, ਉਹ ਵਿਚਾਰਾ ਉਹਦੇ ਕੋਲ ਸਾਰਾ ਕੁਝ ਹੁੰਦੇ ਹੋਏ ਵੀ ਉਹ ਉਹਨੂੰ ਮਾਣ ਨਹੀਂ ਸਕਦਾ। ਜੇ ਉਹਨੂੰ ਪਿਓ ਦੇ ਵੀ ਗਿਆ ਨਾ, ਤਾਂ ਉਹਦਾ ਸੁੱਖ ਨਹੀਂ ਲੈ ਸਕਦਾ। ਘਰ ਵਾਲੀ ਲੜ ਕੇ ਤੀਜੇ ਦਿਨ ਉਹਦੀ ਪੇਕਿਆਂ ਨੂੰ ਭੱਜੀ ਰਹਿੰਦੀ ਹੈ। ਜੇ ਆ ਗਈ ਤਾਂ ਭਾਂਡੇ ਖੜਕਦੇ ਰਹਿੰਦੇ ਆ। ਠੀਕ ਹੈ ਜੀ, ਇੱਟ ਖੜੱਕਾ ਦੋਨਾਂ ਦਾ ਜਾਰੀ ਰਹਿੰਦਾ। ਤੇ ਜੇ ਘਰ ਵਾਲੀ ਠੀਕ ਹੈ ਤਾਂ ਲੋਕਾਂ ਦੇ ਪੈਸੇ ਦੇਣੇ ਹੁੰਦੇ ਆ, ਉਹ ਦੁਖੀ ਕਰਦੇ ਆ।
ਹਾਂ,
ਠੀਕ, ਉਹ ਉਹਦਾ ਆਨੰਦ ਨਹੀਂ ਲੈ ਪਾਊਗਾ ਕਦੇ ਵੀ।
ਠੀਕ ਹੈ।
ਐਦਾਂ ਹੀ ਸ਼ਨੀ ਹੈ। ਸ਼ਨੀ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਅਮਿਤਾਭ ਬੱਚਨ ਦੀ ਕੁੰਡਲੀ 'ਚ ਇੱਕੋ ਹੀ ਗ੍ਰਹਿ ਉੱਚ ਦਾ ਜਿਹੜਾ ਸ਼ਨੀ ਹੈ, ਜਿਹੜਾ ਉਹਨੂੰ ਉੱਥੇ ਤੱਕ ਲੈ ਗਿਆ, ਜਿਹਦੇ ਤੋਂ ਸਾਰੇ ਡਰਦੇ ਆ। ਸੋ ਜਿਹਦੇ ਉੱਚ ਦਾ, ਉਹ ਤਾਂ ਉਹ ਉਸ ਸਟੇਜ ਤੇ ਪਹੁੰਚ ਜਾਂਦਾ ਕਿਸੇ ਵੀ ਖੇਤਰ 'ਚ। ਜਿਹਦਾ ਨੀਚ ਦਾ, ਉਹਦਾ ਮਤਲਬ ਥਾਣਾ, ਪੁਲਿਸ, ਜੇਲ੍ਹ, ਹਸਪਤਾਲ, ਕਚਹਿਰੀਆਂ, ਉਹ ਇਹਨਾਂ ਚੱਕਰਾਂ 'ਚ ਹੀ ਰਹਿੰਦਾ।
ਠੀਕ ਹੈ।
ਬਾਕੀ ਦੋ ਜਿਹੜੇ ਗ੍ਰਹਿ ਨੇ, ਉਹ ਦੂਸਰਿਆਂ ਦੇ ਨਾਲ ਮਿਲ ਕੇ ਫਲ ਦਿੰਦੇ ਆ।
ਇੱਕ ਬ੍ਰਹਸਪਤੀ ਵੀ ਹੈ ਵਿੱਚ।
ਬਿਲਕੁਲ, ਗੁਰੂ।
ਗੁਰੂ।
ਹਾਂ, ਗੁਰੂ ਦਾ ਮਤਲਬ ਇਸ ਤਰ੍ਹਾਂ ਹੈ ਵੀ ਜਿਹਦਾ ਗੁਰੂ ਉੱਚ ਦਾ,
ਹੂੰ।
ਉਹ ਬੰਦਾ ਜਿਹੜਾ ਹੈ ਉਹ ਕਵੀ ਵੀ ਹੋ ਸਕਦਾ, ਉਹਦੇ ਵਿੱਚ ਆਰਟ ਹੁੰਦਾ, ਚਿੱਤਰਕਾਰ ਵੀ ਹੋ ਸਕਦਾ, ਉਹ ਬੰਦਾ ਲਿਖਾਰੀ ਵੀ ਹੋ ਸਕਦਾ, ਜਾਂ ਇਹ ਵੀ ਹੋ ਸਕਦਾ ਵੀ ਉਹ ਬੈਠਾ ਕਚਹਿਰੀਆਂ 'ਚ ਅਰਜ਼ੀਆਂ ਹੀ ਲਿਖਦਾ।
ਹੂੰ। ਅੱਛਾ।
ਠੀਕ ਹੈ ਨਾ। ਇੱਕ ਬੰਦੇ ਨੂੰ ਤਾਂ ਨੋਬਲ ਪ੍ਰਾਈਜ਼ ਮਿਲ ਗਿਆ, ਉਹਨੇ ਕੋਈ ਕਿਤਾਬ ਲਿਖਤੀ। ਇੱਕ ਬੰਦਾ ਵਿਚਾਰਾ ਸਾਰੀ ਉਮਰ ਕਚਹਿਰੀਆਂ 'ਚ ਅਰਜ਼ੀਆਂ ਹੀ ਲਿਖਦਾ ਰਿਹਾ। ਮਤਲਬ ਦੋਨਾਂ 'ਚ ਇਹ ਫਰਕ ਹੈ ਉੱਚ ਤੇ ਨੀਚ ਦਾ।
ਠੀਕ।
ਜੀ ਜੀ,
Thank you ਜੀ, thank you.
ਬਹੁਤ।